ਕੈਨੇਡਾ ਤੋਂ ਪੰਜਾਬ ਦੇ ਲਈ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਕੈਨੇਡਾ ਦੇ ਸ਼ਹਿਰ ਮੌਕਟਨ ਦੇ ਰਹਿਣ ਵਾਲੇ ਤਿੰਨ ਪੰਜਾਬੀਆਂ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ। ਸੋ ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਅਤੇ ਇੱਕ ਲੜਕਾ ਹੈ, ਜਿਨ੍ਹਾਂ ਦੇ ਵਿੱਚੋਂ ਦੋ ਭੈਣ ਭਰਾ ਹਨ ਜੋ ਕਿ ਪਾਇਲ ਦੇ ਸ਼ਹਿਰ ਮਲੌਦ ਦੇ ਰਹਿਣ ਵਾਲੇ ਹਨ। ਸੋ ਮਾਮਲਾ ਪਾਇਲ ਦੇ ਸ਼ਹਿਰ ਸੋ ਕੈਨੇਡਾ ਤੋਂ ਪੰਜਾਬ ਦੇ ਲਈ ਇੱਕ ਮੰਦਭਾਗੀ ਘਟਨਾ ਸਾਹਮਣੇ ਆਈ, ਜਿੱਥੇ ਕਿ ਕੈਨੇਡਾ ਦੇ ਸ਼ਹਿਰ ਮੌਕਟਨ ਦੇ ਰਹਿਣ ਵਾਲੇ ਤਿੰਨ ਪੰਜਾਬੀਆਂ ਦੀ ਸੜਕ ਹਾਦਸੇ ਦੌਰਾਨ ਮੌਤ ਹੋ ਗਈ, ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਅਤੇ ਇੱਕ ਲੜਕਾ ਹੈ, ਜਿਨ੍ਹਾਂ ਦੇ ਵਿੱਚੋਂ ਦੋ ਭੈਣ ਭਰਾ ਹਨ ਜੋ ਕਿ ਪਾਇਲ ਦੇ ਸ਼ਹਿਰ ਮਲੌਦ ਦੇ ਰਹਿਣ ਵਾਲੇ ਹਨ। ਸੋ ਮਾਮਲਾ ਪਾਇਲ ਦੇ ਸ਼ਹਿਰ ਮਲੌਦ ਤੋਂ ਹੈ, ਜਿੱਥੇ ਕਿ ਦੋ ਭੈਣ ਭਰਾ ਚਾਚੇ ਅਤੇ ਤਾਏ ਦੇ ਬੱਚੇ ਕੈਨੇਡਾ ਵਿੱਚ ਇੱਕ ਸੜਕ ਹਾਦਸੇ ਦੌਰਾਨ ਉਹਨਾਂ ਦੀ ਮੌਤ ਹੋ ਗਈ ਹੈ, ਜਦਕਿ ਇਹਨਾਂ ਦੇ ਨਾਲ ਹੀ ਇੱਕ ਲੜਕੀ ਜੋ ਕਿ ਸਮਾਣਾ ਦੀ ਰਹਿਣ ਵਾਲੀ ਸੀ ਉਹ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਗਈ। ਮਰਨ ਵਾਲਿਆਂ ਦੇ ਵਿੱਚ ਨਵਜੋਤ ਸਿੰਘ ਸੋਮਲ ਉਮਰ ਉੱਨੀ ਸਾਲ, ਜਦੋਂ ਕਿ ਉਸਦੇ ਤਾਏ ਦੀ ਕੁੜੀ ਹਰਮਲ ਸੋਮਲ ਉਮਰ ਤੇਈ ਸਾਲ, ਜੋ ਕਿ ਆਪਣੇ ਨਾਲ ਰਹਿਣ ਵਾਲੀ ਇੱਕ ਲੜਕੀ ਜੋ ਕਿ ਸਮਾਣਾ ਦੀ ਰਹਿਣ ਵਾਲੀ ਸੀ ਉਸਦੇ ਪੇਪਰ ਕਰਵਾਉਣ ਦੇ ਲਈ ਇੱਕ ਟੈਕਸੀ ਦੇ ਵਿੱਚ ਬੈਠ ਕੇ ਜਾ ਰਹੇ ਸਨ। ਟੈਕਸੀ ਦਾ ਟਾਇਰ ਫਟ ਜਾਣ ਕਾਰਨ ਗੱਡੀ ਹਾਦਸਾਗ੍ਰਸਤ ਹੋ ਗਈ, ਜਿਸ ਦੇ ਵਿੱਚ ਤਿੰਨੇ ਜਾਣਿਆਂ ਦੀ ਮੌਤ ਹੋ ਗਈ, ਜਦਕਿ ਟੈਕਸੀ ਡਰਾਈਵਰ ਦੀ ਜਾਨ ਬਚ ਗਈ ਹੈ।
ਕਰਨੈਲ ਸਿੰਘ, ਪ੍ਰਧਾਨ ਗੁਰਦੁਆਰਾ ਪ੍ਰਬੰਧਕ ਕਮੇਟੀ ਮਲੌਦ।
ਸਰ, ਬੜਾ ਦੁਖਦਾਈ ਕਿ ਜਿਹੜੀ ਘਟਨਾ ਵਾਪਰੀ ਹੈ ਮਤਲਬ।
ਇਹ ਤਾਂ ਹੈ ਜੀ, ਬਹੁਤ ਜ਼ਿਆਦਾ ਕੋਈ ਦੁਖਦਾਈ ਹੈ, ਇਹ ਤੋਂ ਵੱਡੀ ਦੁਖਦਾਈ ਘਟਨਾ ਹੋ ਹੀ ਨਹੀਂ ਸਕਦੀ ਹੈਂ। ਨੌਜਵਾਨ ਮੁੰਡਾ ਅਤੇ ਨੌਜਵਾਨ ਕੁੜੀ ਦੀ ਮੌਤ ਹੋ ਜਾਵੇ, ਇਹ ਸਿਰਫ ਸਰ ਇਸ ਲਈ ਜਾਂਦੇ ਨੇ ਬੱਚੇ ਵੀ ਕੋਈ ਚੰਗੇ ਭਵਿੱਖ ਲਈ। ਪਰ ਜੇ ਇੱਥੇ ਚੰਗਾ ਭਵਿੱਖ ਹੋਵੇ, ਕਿਉਂ ਜਾਣ ਬੱਚੇ ਕੈਨੇਡਾ ਅਮਰੀਕਾ 'ਚ ਕਿਉਂ ਜਾਣ, ਕਿਉਂ ਬੇਗਾਨੀ ਧਰਤੀ 'ਤੇ ਜਾ ਕੇ ਮੌਤਾਂ ਹੋਣ?
ਹੂੰ
ਇਸ ਲਈ ਬਹੁਤ ਹੀ ਦੁਖਦਾਈ ਖਬਰ ਹੈ।
ਸੋ ਕੀ ਕਹਿਣਾ ਚਾਹੋਗੇ ਤੁਸੀਂ ਜੀ?
ਅਸੀਂ ਤਾਂ ਚਾਹੁੰਦੇ ਹਾਂ ਜੀ ਵੀ
ਜਿਵੇਂ ਹੁਣ ਪਰਿਵਾਰ ਆ ਜਿਹੜਾ ਬੜਾ ਬਹੁਤ ਵੱਡਾ ਦੁੱਖਾਂ ਦਾ ਪਹਾੜ ਆ ਜਿਹੜਾ ਉਹ।
ਹਾਂ ਹਾਂ ਟੁੱਟਿਆ ਹੋਇਆ ਜੀ, ਬਈ ਸਰਕਾਰ ਮਦਦ ਕਰੇ, ਉਹਨਾਂ ਦੀ ਲਾਸ਼ਾਂ ਸਾਨੂੰ ਇੱਥੇ ਪਹੁੰਚਦੀਆਂ ਕਰ ਦੇਣ ਜੀ।
ਹੂੰ।
ਮੇਰਾ ਬੇਟਾ ਸੀ ਨਵਜੋਤ ਸਿੰਘ,
ਹਾਂਜੀ, ਕਿੰਨੀ ਉਮਰ ਸੀ ਉਹਦੀ?
ਤਕਰੀਬਨ ਉੱਨੀ ਸਾਲ, ਉੱਨੀ ਸਾਲ ਤਕਰੀਬਨ।
ਹਾਂਜੀ। ਅੱਛਾ, ਕਿੰਨੀ ਦੇਰ ਪਹਿਲਾਂ ਗਿਆ ਸੀ ਇੱਥੇ?
ਸਤਾਰਾਂ ਅਪ੍ਰੈਲ ਜੀ।
ਅੱਛਾ, ਸਤਾਰਾਂ ਅਪ੍ਰੈਲ ਨੂੰ ਗਿਆ ਜੀ।
ਹਾਂਜੀ।
ਅਤੇ ਜਿਹੜੇ ਤਿੰਨ ਬੱਚੇ ਜਿੱਦਾਂ ਕਿ ਹਾਦਸਾ ਹਾਦਸਾਗ੍ਰਸਤ ਹੋਏ ਨੇ, ਅਤੇ ਕਿੱਦਾਂ ਹੋਏ ਨੇ, ਮਤਲਬ ਕਦੋਂ ਤੁਹਾਨੂੰ ਪਤਾ ਲੱਗਦਾ?
ਇਹ ਸਾਨੂੰ ਸਵੇਰੇ ਦਸ ਵਜੇ ਪਤਾ ਲੱਗਿਆ ਸੀਗਾ ਜੀ।
ਹੂੰ ਹੂੰ। ਅਤੇ ਕਿਹੜੇ ਸ਼ਹਿਰ ਦੇ ਵਿੱਚ ਸੀਗਾ ਬੇਟਾ ਤੁਹਾਡਾ?
ਉੱਚੀ ਉੱਚੀ ਬੋਲ ਮਾੜਾ ਜਿਹਾ।
ਹੈਂ ਜੀ?
ਬੇਟਾ ਕਿਹੜੇ ਸ਼ਹਿਰ 'ਚ ਸੀ?
ਮੌਂਟਰੀਅਲ।
ਅੱਛਾ, ਜਿਹੜੇ ਦੂਸਰੇ ਦੋ ਬੱਚੇ ਸੀ ਨਾਲ, ਜਿੱਦਾਂ ਬੇਟੀ ਸੀ ਜਿਹੜੀ ਉਹ?
ਇੱਕ ਤਾਂ ਮੇਰੀ ਭਤੀਜੀ ਸੀਗੀ ਜੀ, ਇੱਕ ਸਮਾਣੇ ਤੋਂ ਕੁੜੀ ਸੀ।
ਅੱਛਾ ਜੀ।
ਹਾਂਜੀ।
ਅਤੇ ਕਿਸ ਤਰ੍ਹਾਂ ਮਤਲਬ ਕਿਹਤੋਂ ਪਤਾ ਲੱਗਿਆ ਤੁਹਾਨੂੰ ਫਿਰ?
ਸਾਨੂੰ ਬਾਹਰੋਂ ਫੋਨ ਆਇਆ ਜੀ ਫਿਰ ਭਤੀਜੇ ਦਾ।
ਅੱਛਾ ਜੀ। ਅਤੇ ਉੱਥੇ ਉਹ ਸਟੱਡੀ ਬੇਸ 'ਤੇ ਗਿਆ ਸੀ?
ਹਾਂ, ਸਟੱਡੀ 'ਤੇ ਸੀ ਜੀ। ਅਸੀਂ ਸਰਕਾਰ ਤੋਂ ਚਾਹੁੰਦੇ, ਪੰਜਾਬ ਸਰਕਾਰ ਤੋਂ, ਸੈਂ ਸੈਂਟਰ ਗੌਰਮੈਂਟ ਇੰਡੀਆ ਤੋਂ ਚਾਹੁੰਦੇ ਬੱਚਿਆਂ ਨੂੰ ਜਲਦੀ ਤੋਂ ਜਲਦੀ ਡੈੱਡ ਬੋਡੀ ਇੱਥੇ ਆਈਆਂ ਜਾਣ, ਨਾਲ- ਨਾਲੇ ਸਾਡੇ ਸਹਿਯੋਗ ਕੀਤਾ ਜਾਵੇ।